ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਨੂੰ ਸ਼ਾਂਤੀਪੂਰਨ ਢੰਗ ਨਾਲ ਸੰਪੰਨ ਕਰਵਾਉਣ ਲਈ ਕਪੂਰਥਲਾ ਪੁਲਿਸ ਪੂਰੀ ਤਰ੍ਹਾਂ ਨਾਲ ਐਕਸ਼ਨ ਮੋਡ ਵਿੱਚ ਆ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਐਸਐਸਪੀ ਗੌਰਵ ਤੁਰਾ ਦੀ ਅਗਵਾਈ ਹੇਠ ਅੱਜ ਜ਼ਿਲ੍ਹੇ ਦੇ ਵੱਖ-ਵੱਖ ਖੇਤਰਾਂ ਵਿੱਚ ਭਾਰੀ ਪੁਲਿਸ ਫੋਰਸ ਵੱਲੋਂ ਵਿਸ਼ਾਲ ਫਲੈਗ ਮਾਰਚ ਕੀਤਾ ਗਿਆ। ਫਲੈਗ ਮਾਰਚ ਦੌਰਾਨ ਪੁਲਿਸ ਟੀਮਾਂ ਨੇ ਪਿੰਡਾਂ ਵਿੱਚ ਗਸ਼ਤ ਕਰਦੇ ਹੋਏ ਇਹ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਚੋਣਾਂ ਦੌਰਾਨ ਕਿਸੇ ਵੀ ਕਿਸਮ ਦੀ ਗੜਬੜ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਫਗਵਾੜਾ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਵੀ ਅੱਜ ਪੁਲਿਸ ਫੋਰਸ ਵੱਲੋਂ ਤਾਕਤ ਦਾ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਐਸਪੀ ਫਗਵਾੜਾ ਮਾਧਵੀ ਸ਼ਰਮਾ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਸਮੇਤ ਕਈ ਪੁਲਿਸ ਅਧਿਕਾਰੀ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਸਪੀ ਗੌਰਵ ਤੁਰਾ ਨੇ ਜਾਣਕਾਰੀ ਦਿੱਤੀ ਹੈ ਕਿ ਜ਼ਿਲ੍ਹੇ ਵਿੱਚ ਕੁੱਲ ਛੇ ਸੌ ਇਕਾਹਠ ਪੋਲਿੰਗ ਬੂਥ ਤਿਆਰ ਕੀਤੇ ਗਏ ਹਨ ਅਤੇ ਹਰ ਬੂਥ ਤੇ ਫੁੱਲ ਪ੍ਰੂਫ ਸੁਰੱਖਿਆ ਦੇ ਪ੍ਰਬੰਧ ਹਨ। ਸੰਵੇਦਨਸ਼ੀਲ ਥਾਵਾਂ ਤੇ ਵਧੇਰੇ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਅਤੇ ਚੋਣ ਵਾਲੇ ਦਿਨ ਪੁਲਿਸ ਪੂਰੀ ਤਰ੍ਹਾਂ ਅਲਰਟ ਮੋਡ ਵਿੱਚ ਰਹੇਗੀ। ਐਸਐਸਪੀ ਨੇ ਸਾਫ਼ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਸ਼ਰਾਰਤੀ ਤੱਤ ਨੇ ਚੋਣ ਪ੍ਰਕਿਰਿਆ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਖਿਲਾਫ ਤੁਰੰਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅੰਤ ਵਿੱਚ ਉਹਨਾਂ ਜਨਤਾ ਨੂੰ ਅਪੀਲ ਕੀਤੀ ਹੈ ਕਿ ਲੋਕ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਵਰਤਣ। ਹੋਰ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਐਸਐਸਪੀ ਗੌਰਵ ਤੁਰਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਪਰਸੋਂ ਦੇ ਦਿਨ ਜਿਹੜਾ ਅ, ਜ਼ਿਲ੍ਹਾ ਪਰਿਸ਼ਦ ਦੀ ਚੋਣ ਅਤੇ ਬਲਾਕ ਸਮਿਤੀ ਦੀ ਜਿਹੜੀ ਚੋਣਾਂ ਹੋਣੀ ਹੈ, ਤੇ ਇਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ ਛੇ ਸੌ ਇਕਾਹਠ ਪੋਲਿੰਗ ਬੂਥ ਹੈ, ਉਹਦੇ ਉੱਤੇ ਮੁਕੰਮਲ ਸੁਰੱਖਿਆ ਜਿਹੜੇ ਪ੍ਰਬੰਧ ਕੀਤੇ ਗਏ ਹਨ। ਸਾਡੇ ਕੋਲ ਅ, ਜਿਹੜੀ ਇੱਕ ਭਾਰੀ ਮਾਤਰਾ 'ਚ ਜਿਹੜਾ ਪੁਲਿਸ ਬਲ, ਉਹ ਹੈੱਡਕੁਆਟਰ ਵੱਲੋਂ ਵੀ ਤੇ ਜ਼ਿਲ੍ਹਾ ਪੱਧਰ ਤੇ ਵੀ ਅਸੀਂ ਮੋਬਿਲਾਈਜ਼ ਕੀਤਾ ਹੈ। ਸਾਡੇ ਕੋਲ ਭਾਰੀ ਮਾਤਰਾ 'ਚ ਬਲ ਅਵੇਲੇਬਲ ਹੈਗਾ ਹੈ ਤੇ ਅਸੀਂ ਅ, ਜਿਹੜੇ ਛੇ ਸੌ ਇਕਾਹਠ ਪੋਲਿੰਗ ਲੋਕੇਸ਼ਨਸ ਹੈਗੇ, ਪੋਲਿੰਗ ਸਟੇਸ਼ਨਸ ਹੈ, ਉਹਦੇ ਉੱਤੇ ਵੱਧ ਤੋਂ ਵੱਧ ਜਿਹੜੀ ਅ, ਪੁਲਿਸ ਫੋਰਸ ਤੈਨਾਤ ਕਰ ਰਹੇ ਹੈਗੇ ਆ। ਇਹਦੇ ਵਿੱਚ ਅਠਾਰਾਂ ਸੌ ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ, ਜਿਹੜੀ ਸੁਰੱਖਿਆ ਡਿਊਟੀ ਦੇ ਵਿੱਚ ਅ, ਜਿਹੜੇ ਤੈਨਾਤ ਹੋਣਗੇ। ਇਹਦੇ ਨਾਲ ਨਾਲ ਅਸੀਂ ਵੱਖ-ਵੱਖ ਜਿਹੜੀ ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ ਹੋਈਆਂ, ਜਿਹਦੇ ਵਿੱਚ ਕੰਟੀਨਿਊਸਲੀ ਜਿਹੜਾ ਇਲਾਕੇ ਦੇ ਵਿੱਚ ਪੈਟਰੋਲਿੰਗ ਕਰਦੇ ਰਹਿਣਗੇ ਤੇ ਅ, ਜਿੱਥੇ ਵੀ ਕੋਈ ਸਾਨੂੰ ਕਿਸੇ ਤਰੀਕੇ ਦੀ ਵੀ ਸ਼ਿਕਾਇਤ ਆਂਦੀ ਹੈ ਤੇ ਕਿਸੇ ਤਰੀ- ਤਰੀਕੇ ਦੀ ਜਿਹੜੀ ਗਲਤ ਜਿਹੜੀ ਗਤੀਵਿਧੀ ਹੁੰਦੀ ਹੈ, ਤੁਰੰਤ ਮੌਕੇ ਤੇ ਪਹੁੰਚ ਕੇ ਉਹਦੇ ਤੇ ਬਣਦੀ ਜਿਹੜੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਸਰ, ਸੈਂਸਿਟਿਵ ਬੂਥ ਕਿਹੜੇ ਕਿਹੜੇ ਆ ਜੀ?
ਨਹੀਂ, ਇਹਦੇ ਵਿੱਚ ਤਕਰੀਬਨ ਅਸੀਂ ਇੱਕ ਸੌ ਸੈਂਤੀ ਲੋਕੇਸ਼ਨਸ ਆਇਡੈਂਟੀਫਾਈ ਕੀਤੀਆਂ ਜਿੱਥੇ ਸਾਨੂੰ ਲੱਗਦਾ ਹੈ ਕਿ ਕੋ- ਕੋਈ ਅ, ਜਿੱਥੇ ਸੈਂਸਿਟੀਵਿਟੀ ਜ਼ਿਆਦਾ ਹੈਗਾ ਹੈ ਜਾਂ ਜਿੱਥੇ ਇਲੈਕਸ਼ਨ ਥੋੜੇ ਹੌਟਲੀ ਕੰਟੈਸਟਡ ਹੈ, ਉਹਦੇ ਉੱਤੇ ਅਸੀਂ ਹੋਰ ਮੁਕੰਮਲ ਜਿਹੜੀ ਤਿਆਰੀ ਕੀਤੀ ਹੈ। ਜਿਹੜੀ ਆਲਰੇਡੀ ਸੁਰੱਖਿਆ ਅਸੀਂ ਦਿੱਤੀ ਹੋਈ ਹੈ, ਉਹਨੂੰ ਅਸੀਂ ਹੋਰ ਜ਼ਿਆਦਾ ਉੱਥੇ ਪੁਲਿਸ ਬਲ ਹੋਰ ਜ਼ਿਆਦਾ ਵਧਾਇਆ ਗਿਆ ਤੇ ਉੱਥੇ ਜਿਹੜੀ ਗਸ਼ਤ ਹੈ ਉਹ ਵੀ ਸਾਡੀ ਹੋਰ ਜ਼ਿਆਦਾ ਸਖਤ ਰਹੂਗੀ।
ਸਰ, ਚੋਣ ਪ੍ਰਚਾਰ ਅੱਜ ਸ਼ਾਮ ਨੂੰ ਪੰਜ ਵਜੇ ਅ, ਬੰਦ ਹੋਣ ਜਾ ਰਿਹਾ ਤੇ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਬਾਹਰੋਂ ਲੋਕ ਆਏ ਹੋਏ ਆ ਉਹਨਾਂ ਨੂੰ ਅ, ਸ਼ਹਿਰ ਛੱਡਣ ਦੀ ਜਾਂ ਪਿੰਡਾਂ ਛੱਡਣ ਦੀ ਅਪੀਲ?
ਬਿਲਕੁਲ, ਇਹ ਮਾਨਯੋਗ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਿਬ ਨੇ ਆਲਰੇਡੀ ਹੁਕਮ ਜਿਹੜੇ ਕੱਢ ਕੱਢ ਦਿੱਤੇ ਗਏ ਹਨ ਕਿ ਜਿਹੜੇ ਵੀ ਬੰਦੇ ਇਸ ਇਲਾਕੇ ਦੇ ਜਿਹੜੇ ਵੋਟਰ ਨਹੀਂ ਹਨ, ਉਹ ਇਲਾਕਾ ਛੱਡ ਕੇ ਇਮੀਡੀਏਟਲੀ ਚਲੇ ਜਾਣ, ਨਹੀਂ ਤਾਂ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਹੁਕਮਾਂ ਦੀ ਉਲੰਘਣਾ ਹੋਏਗੀ। ਤੇ ਜੇ ਕੋਈ ਸਾਨੂੰ ਇਦਾਂ ਦਾ ਜਿਹੜਾ ਅ, ਕੋਈ ਵੀ ਇਨਸਾਨ ਸਾਨੂੰ ਮਿਲਦਾ ਹੈਗਾ, ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾਊਗੀ।
ਠੀਕ।
ਤੇ ਅੱਜ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਨੂੰ ਦੇਖਦੇ ਹੋਏ ਅਸੀਂ ਵੱਖ-ਵੱਖ ਜਿਹੜੇ ਵਲਨਰੇਬਲ ਤੇ ਸੈਂਸਿਟਿਵ ਪਾਕਟਸ ਦੇ ਵਿੱਚ ਫਲੈਗ ਮਾਰਚਸ ਕੱਢ ਰਹੇ ਹਾਂ। ਅੱਜ ਇਸ ਵੇਲੇ ਅਸੀਂ ਅ, ਢਪਈ ਪਿੰਡ 'ਚ ਹੈਗੇ ਹਾਂ ਕਪੂਰਥਲਾ ਦੇ ਵਿੱਚ। ਇੱਥੇ ਤੇ ਹੋਰ ਜਿਹੜੇ ਅ, ਸਾਨੂੰ ਲੱਗਦਾ ਸੈਂਸਿਟਿਵ ਪਿੰਡ, ਉੱਥੇ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਨਾਲ ਨਾਲ ਭੁਲੱਥ ਹਲਕੇ ਦੇ ਵਿੱਚ ਵੀ ਅ, ਜਿਹੜਾ ਨਡਾਲਾ ਬਲਾਕ ਹੋ ਗਿਆ, ਢਿਲਵਾਂ ਬਲਾਕ ਹੋ ਗਿਆ, ਫਗਵਾੜਾ ਬਲਾਕ, ਉੱਥੇ ਵੀ ਜਿਹੜੇ ਵੱਖ-ਵੱਖ ਸੈਂਸਿਟਿਵ ਪਾਕਟ 'ਚ ਫਲੈਗ ਮਾਰਚ ਕੱਢੇ ਜਾ ਰਹੇ ਆ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ ਕੇ ਆਪਣਾ ਜਿਹੜਾ ਅ, ਵੋਟ ਦਾ ਜਿਹੜਾ ਹੱਕ ਹੈਗਾ ਹੈ ਉਹਦੀ ਵਰਤੋਂ ਕਰਨ, ਵੱਧ ਚੜ ਕੇ ਸਾਹਮਣੇ ਆਉਣ। ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਮੁਕੰਮਲ ਪ੍ਰਬੰਧ ਕੀਤੇ ਹਨ ਤੇ ਬੇਖੌਫ ਹੋ ਕੇ ਆਪਣੇ ਵੋਟ ਦਾ ਜਿਹੜਾ ਉਹ- ਉਹ- ਵ- ਵਰਤੋਂ ਕਰਨ।
ਠੀਕ।